ਦੋਸਤੋ, ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ ਬਿਲਗਾ ਨਿਊਜ਼ ਆਨਲਾਈਨ ਚੈਨਲ। ਤੇ ਆਓ ਅੱਜ ਨਗਰ ਪੰਚਾਇਤ ਬਿਲਗਾ ਦੀਆਂ ਚੋਣਾਂ ਨੂੰ ਲੈ ਕੇ ਪੇਪਰਾਂ ਦੀ ਪੜਤਾਲ ਦਾ ਦਿਨ ਸੀ ਤੇ ਅੱਜ ਪੜਤਾਲ ਨੂੰ ਲੈ ਕੇ ਉਮੀਦਵਾਰ ਉਡੀਕ ਵਿੱਚ ਸੀ ਕਿ ਪੜਤਾਲ ਦੌਰਾਨ ਪੇਪਰ ਸਹੀ ਪਾਏ ਗਏ ਦੀ ਲਿਸਟ ਪੜ੍ਹਨ ਦੀ ਉਡੀਕ ਵਿੱਚ ਉਹ ਸਮਾਂ ਆ ਗਿਆ ਜਦੋਂ ਸੰਤਾਲੀ ਉਮੀਦਵਾਰਾਂ ਦੇ ਕਾਗਜ਼ ਜੋ ਦਾਖਲ ਕੀਤੇ ਗਏ ਸੀ, ਅੱਜ ਉਹਨਾਂ ਦੀ ਪੜਤਾਲ ਦੁਪਹਿਰੋਂ ਬਾਅਦ ਹੋਣ ਉਪਰੰਤ ਇੱਥੇ ਕਰੀਬ ਪੌਣੇ ਚਾਰ ਦੇ ਆਸ-ਪਾਸ ਇੱਕ ਲਿਸਟ ਲੱਗੀ। ਇਸ ਲਿਸਟ ਦੇ ਉੱਪਰ ਵਾਰਡ ਨੰਬਰ ਇੱਕ ਤੋਂ ਆਜ਼ਾਦ ਉਮੀਦਵਾਰ ਬੰਤ ਕੌਰ ਅਤੇ ਆਜ਼ਾਦ ਉਮੀਦਵਾਰ ਕੁਲਵੀਰ ਕੌਰ ਦੇ ਕਾਗਜ਼ ਰੱਦ ਪਾਏ ਗਏ। ਇਸੇ ਤਰ੍ਹਾਂ ਵਾਰਡ ਨੰਬਰ ਤਿੰਨ ਤੋਂ ਜਸਵਿੰਦਰ ਕੌਰ ਅਤੇ ਰਾਜਮੀਤ ਕੌਰ ਦੋਵੇਂ ਆਜ਼ਾਦ ਉਮੀਦਵਾਰਾਂ ਦੇ ਪੇਪਰ ਰੱਦ ਪਾਏ ਗਏ। ਹੁਣ ਇੱਥੇ ਵਾਰਡ ਨੰਬਰ ਇੱਕ ਤੋਂ ਜੋ ਆਮ ਆਦਮੀ ਪਾਰਟੀ ਦੀ ਉਮੀਦਵਾਰ ਬਲਬੀਰ ਕੌਰ ਸੀ, ਉਹਦੇ ਪੇਪਰ ਸਹੀ ਪਾਏ ਗਏ। ਇਹ ਐਸਸੀ ਔਰਤ ਲਈ ਵਾਰਡ ਸੀ। ਇਸੇ ਤਰ੍ਹਾਂ ਵਾਰਡ ਨੰਬਰ ਤਿੰਨ ਇਹ ਜਨਰਲ ਔਰਤ ਲਈ ਵਾਰਡ ਸੀ ਤੇ ਇੱਥੋਂ ਇਹ ਸ਼ਵੇਤਾ ਰਾਣੀ ਦੇ ਪੇਪਰ ਜਿਹੜੇ ਆ ਉਹ ਸਹੀ ਪਾਈ ਗਏ। ਸ਼ਵੇਤਾ ਰਾਣੀ ਵੀ ਆਮ ਆਦਮੀ ਪਾਰਟੀ ਦੀ ਉਮੀਦਵਾਰ ਹੈ। ਇਸ ਨੂੰ ਲੈ ਕੇ ਵਿਰੋਧੀ ਪਾਰਟੀਆਂ ਦਾ ਜਿਹੜਾ ਫਰੰਟ ਹੈ, ਜਿਸ ਵਿੱਚ ਕਾਂਗਰਸ, ਸ਼੍ਰੋਮਣੀ ਅਕਾਲੀ ਦਲ, ਬਸਪਾ ਤੇ ਕਮਿਊਨਿਸਟ ਪਾਰਟੀ, ਉਹਨਾਂ ਵੱਲੋਂ ਇਸ ਰੱਦ ਕੀਤੇ ਕਾਗਜ਼ਾਂ ਨੂੰ ਲੈ ਕੇ ਆਪਣਾ ਜਿਹੜਾ ਆ ਵਿਰੋਧ ਜਤਾਇਆ। ਆਓ ਹੁਣ ਤੁਹਾਨੂੰ ਇਸ ਮੌਕੇ ਤੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੇ ਕੀ ਕਿਹਾ, ਉਹ ਪਹਿਲਾਂ ਸੁਣਾ ਦਿੰਦੇ ਹਾਂ।
ਕਮਿਊਨਿਸਟ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ, ਬਾਕੀ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇਲੈਕਸ਼ਨ ਉਹਨਾਂ ਨੇ ਫਰੰਟ ਬਣਾ ਕੇ ਲੜ ਰਹੀਆਂ ਨੇ। ਤੇ ਬਹੁਤ ਇਸ ਗੱਲ ਦਾ ਦੁੱਖ ਹੈ ਸਾਨੂੰ ਕਿ ਦੋ ਜਿਹੜੇ ਵਾਰਡ ਨੇ, ਇੱਕ ਨੰਬਰ ਤੇ ਤਿੰਨ ਨੰਬਰ, ਉਹਨਾਂ ਦੋਵਾਂ ਵਾਰਡਾਂ ਦੇ ਜਿਹੜੇ ਕੈਂਡੀਡੇਟ ਸੀਗੇ ਸਾਂਝੇ ਫਰੰਟ ਦੇ, ਉਹ ਪੇਪਰ ਉਹਨਾਂ ਦੇ ਜਿਹੜਾ ਰਿਟਰਨਿੰਗ ਅਫਸਰ ਸੀਗਾ ਧੱਕੇ ਦੇ ਨਾਲ ਉਹਨਾਂ ਨੇ ਗੈਰ ਕਾਨੂੰਨੀ ਤਰੀਕੇ ਨਾਲ ਰਿਜੈਕਟ ਕਰਤੇ ਤੇ ਉਹ ਇੱਥੋਂ ਇਸ ਦਫ਼ਤਰੋਂ ਆਪਣੇ ਸਮੇਂ ਤੋਂ ਪਹਿਲਾਂ ਚਲੇ ਗਏ। ਜਦੋਂ ਕਾਗਜ਼ਾਂ ਦੀ ਪੜਤਾਲ ਹੋਣੀ ਸੀ, ਕਿਸੇ ਵੀ ਉਮੀਦਵਾਰ ਨੂੰ ਬੁਲਾਇਆ ਨਹੀਂ ਗਿਆ, ਜਦਕਿ ਉਮੀਦਵਾਰਾਂ ਨੇ ਪਹਿਲਾਂ ਦੱਸਿਆ ਸੀ ਕਿ ਜੇ ਲੋੜ ਪਈ ਸਾਨੂੰ ਸੱਦ ਲਿਓ, ਅਸੀਂ ਬਾਹਰ ਆ। ਉਹਨਾਂ ਨੂੰ ਬਾਹਰੋਂ ਅੰਦਰ ਨਹੀਂ ਆਉਣ ਦਿੱਤਾ ਗਿਆ ਤੇ ਸਭ ਨੂੰ ਇਹ ਭਰੋਸਾ ਦਿੱਤਾ ਕਿ ਤੁਹਾਡੇ ਕਾਗਜ਼ ਸਾਰਿਆਂ ਦੇ ਸਹੀ ਆ।
ਸੋ ਇਹ ਲੋਕਤੰਤਰ ਦਾ ਕਤਲ ਹੋਇਆ ਅੱਜ। ਇਹ ਬਿਲਗੇ ਦੀ ਬੜੀ ਪਵਿੱਤਰ ਧਰਤੀ ਆ, ਗੁਰੂ ਸਾਹਿਬ ਦੀ ਚਰਨ ਛੋਹ ਧਰਤੀ ਆ। ਇੱਥੇ ਵੱਡੇ ਵੱਡੇ ਸੁਤੰਤਰਤਾ ਸੰਗਰਾਮੀਆਂ ਨੇ ਇੱਥੇ ਜਨਮ ਲਿਆ। ਰੈਵੋਲੂਸ਼ਨਰੀ ਧਰਤੀ ਆ ਬਿਲਗੇ ਦੀ। ਇਸ ਨਗਰ ਵਿੱਚ ਇਹ ਲੋਕਤੰਤਰ ਦਾ ਘਾਣ ਕਰ ਰਹੇ ਨੇ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਕਹਿਣ ਤੇ।
ਤੁਸੀਂ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਨੂੰ ਸੁਣਿਆ, ਹੁਣ ਤੁਹਾਨੂੰ ਸੁਣਾਉਂਦੇ ਆ ਬਿਲਗਾ ਤੋਂ ਕਾਂਗਰਸ ਦੇ ਆਗੂ ਪਰਮਿੰਦਰ ਸਿੰਘ, ਉਹਨਾਂ ਨੇ ਰੱਦ ਹੋਏ ਕਾਗਜ਼ਾਂ ਨੂੰ ਲੈ ਕੇ ਅਗਲਾ ਪ੍ਰੋਗਰਾਮ ਕੀ ਦਿੱਤਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਭਗਵੰਤ ਮਾਨ ਮਰਦਾਬਾਦ, ਮਰਦਾਬਾਦ, ਮਰਦਾਬਾਦ। ਬੀਬੀ ਐਮਐਲਏ ਮਰਦਾਬਾਦ, ਮਰਦਾਬਾਦ, ਮਰਦਾਬਾਦ। ਆਪ ਪ੍ਰਧਾਨ ਬਣਨਾ ਚਾਹੁੰਦਾ ਮਰਦਾਬਾਦ, ਮਰਦਾਬਾਦ, ਮਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੰਜਾਬ ਸਰਕਾਰ ਮਰਦਾਬਾਦ, ਮਰਦਾਬਾਦ, ਮਰਦਾਬਾਦ।
ਸਮੂਹ ਨਗਰ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਵੇਰੇ ਪੰਜਾਬ ਸਰਕਾਰ ਦੇ ਖਿਲਾਫ ਲਾਮਬੰਦ ਹੋ ਕੇ ਜਿਹੜੇ ਇਹਨਾਂ ਨੇ ਇਹਨਾਂ ਦੇ ਧੱਕੇਸ਼ਾਹੀ ਦਾ ਜਵਾਬ ਦਿੱਤਾ ਜਾਊਗਾ। ਜੋ ਕੈਂਡੀਡੇਟ ਸੀ ਉਹਨਾਂ ਦੇ ਪੇਪਰ ਰੱਦ ਕੀਤੇ ਆ, ਉਹਨਾਂ ਨੂੰ ਦੁਬਾਰਾ ਬਹਾਲ ਕਰਨ ਵਾਸਤੇ ਇੱਕ ਲਾਮਬੰਦ ਹੋਣਾ ਆ। ਇਹ ਸਰਕਾਰ ਨੂੰ ਸੁਨੇਹਾ ਦੇਣਾ ਆ, ਇਹ ਬਿਲਗੇ ਦੀ ਧਰਤੀ ਗਦਰੀ ਬਾਬਿਆਂ ਦੀ ਧਰਤੀ ਹੈ। ਇਸ ਧੱਕੇ ਦੇ ਖਿਲਾਫ ਸੰਘਰਸ਼ ਕਰਾਂਗੇ, ਦਬਣ ਵਾਲੇ ਨਹੀਂ ਹੈਗੇ। ਇਹ ਆਪਣੇ ਹੱਕ ਸੱਚ ਤੇ ਲੜਨ ਵਾਲੇ ਆ। ਇਹ ਸਰਕਾਰ ਨੂੰ ਦੱਸਣਾ ਚਾਹੁੰਦੇ ਆ, ਇਹ ਇਦਾਂ ਕਦੇ ਇਹਨਾਂ ਦੀ ਮਨਸ਼ਾ ਜਿਹੜੀ ਹੈ ਵੀ ਧੱਕੇ ਨਾਲ ਅਸੀਂ ਆਪਣੀ ਪ੍ਰਧਾਨਗੀ ਨਗਰ ਕੌਂਸਲ ਲੈ ਜਾਵਾਂਗੇ, ਇੱਦਾਂ ਕਦੇ ਨਹੀਂ ਹੋਊਗੀ। ਮੈਂ ਸਾਰੇ ਨਗਰ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ, ਸਮੂਹ ਪਾਰਟੀਆਂ ਦੇ, ਇਹਦੇ ਵਿੱਚ ਕੋਈ ਨਹੀਂ ਹੈਗਾ ਕਿਹੜੀ ਪਾਰਟੀਆਂ ਸੰਬੰਧ ਆ, ਇੱਕ ਆਪਾਂ ਇਕੱਠੇ ਹੋ ਕੇ ਇਸ ਲੋਕਤੰਤਰ ਦਾ ਜੋ ਕਤਲ ਹੋਇਆ ਉਹਦੇ ਖਿਲਾਫ ਆਵਾਜ਼ ਬੁਲੰਦ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੀ BilgaNews Online ਚੈਨਲ, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।